ਕੀ ਤੁਹਾਨੂੰ ਵੀ ਵਾਰ-ਵਾਰ ਮੌਤ ਬਾਰੇ ਵਿਚਾਰ ਆਉਂਦੇ ਆ? ਤੇ ਜਦੋਂ ਇਹ ਵਿਚਾਰ ਸਾਨੂੰ ਆਉਂਦੇ ਆ ਤਾਂ ਸਾਡੇ ਅੰਦਰ ਡਰ ਪੈਦਾ ਹੋ ਜਾਂਦਾ ਕਿ ਜੇ ਇੱਦਾਂ ਕੁਛ ਹੋ ਗਿਆ ਤਾਂ ਫਿਰ ਕੀ ਹੋਊਗਾ। ਜਿਵੇਂ ਆਪਾਂ ਘਰ ਪਰਿਵਾਰਾਂ ਦੇ ਵਿੱਚ ਰਹਿੰਦੇ ਹਾਂ, ਘਰ ਦੇ ਵਿੱਚ ਜੇ ਕੋਈ ਸਿਆਣਾ ਬੰਦਾ ਹੈ ਆਪਣਾ, ਕੋਈ ਮਾਂ ਬਾਪ ਆ, ਜਾਂ ਸਾਨੂੰ ਖੁਦ ਦੀ ਮੌਤ ਬਾਰੇ ਕੋਈ ਵੀ ਵਿਚਾਰ ਆਉਂਦਾ ਆ ਤਾਂ ਡਰ ਲੱਗਣਾ ਸ਼ੁਰੂ ਹੋ ਜਾਂਦਾ। ਸਾਹਿਬ ਸਿੰਘ ਜੀ ਆਪਾਂ ਨੂੰ ਕਮੈਂਟ ਕਰਦੇ ਆ, ਵੀਰ ਜੀ ਮੌਤ ਬਾਰੇ ਬਹੁਤ ਹੀ ਵਿਚਾਰ ਆਉਂਦੇ ਨੇ, ਪਲੀਜ਼ ਦੱਸੋ ਸਿਮਰਨ ਕਰਨ ਤੋਂ ਬਾਅਦ ਇਹ ਕਿਉਂ ਆਉਂਦੇ ਹਨ? ਵਾਹਿਗੁਰੂ ਜੀ, ਮੌਤ ਇੱਕ ਅਜਿਹੀ ਚੀਜ਼ ਹੈ ਜੋ ਹੈ ਤਾਂ ਸੱਚ, ਪਰ ਅਸੀਂ ਇਸ ਸੱਚ ਨੂੰ ਸੁਣਨਾ ਨਹੀਂ ਚਾਹੁੰਦੇ। ਸਾਡਾ ਇਸ ਸਰੀਰ ਦੇ ਨਾਲ ਇੰਨਾ ਲਗਾਵ ਪੈ ਗਿਆ, ਇੰਨਾ ਪਿਆਰ ਪੈ ਗਿਆ ਕਿ ਹੁਣ ਅਸੀਂ ਇਸ ਸਰੀਰ ਨੂੰ, ਇਸ ਸੰਸਾਰ ਨੂੰ, ਇਸ ਪਰਿਵਾਰ ਨੂੰ, ਇਹਨਾਂ ਚੀਜ਼ਾਂ ਨੂੰ ਛੱਡਣਾ ਨਹੀਂ ਚਾਹੁੰਦੇ। ਅਸੀਂ ਜਿੰਨਾ ਇੱਧਰ ਵਿਚਾਰਾਂ ਦੇ ਵਿੱਚ ਖੁੱਭੀ ਜਾਂਦੇ ਹਾਂ, ਓਨਾ ਹੀ ਜ਼ਿਆਦਾ ਇਸ ਚੀਜ਼ ਨੂੰ ਛੱਡਣਾ ਮੁਸ਼ਕਲ ਹੋਵੇਗਾ। ਛੱਡਣਾ ਤਾਂ ਬਹੁਤ ਦੂਰ ਦੀ ਗੱਲ ਆ, ਜਿਵੇਂ ਆਪ ਦੱਸ ਰਹੇ ਹੋ ਕਿ ਵਿਚਾਰ ਆ ਰਿਹਾ ਆ ਤਾਂ ਵੀ ਤੰਗ ਹੁੰਦੇ ਆ। ਇਹ ਸਾਰਾ ਮਾਇਆ ਦਾ ਪਸਾਰਾ ਹੈ। ਅਸੀਂ ਮਾਇਆ ਦੇ ਨਾਲ ਬਹੁਤ ਹੀ ਜ਼ਿਆਦਾ ਖੁੱਭ ਗਏ ਹਾਂ, ਬਹੁਤ ਹੀ ਜ਼ਿਆਦਾ ਇਹਦੇ ਨਾਲ ਅਸੀਂ ਗਹਿਰੀ ਦੋਸਤੀ ਪਾ ਲਈ ਆ। ਇਸੇ ਕਰਕੇ ਤਾਂ ਮਹਾਰਾਜ ਕਹਿੰਦੇ ਤੁਸੀਂ ਪਰਮਾਤਮਾ ਦੇ ਨਾਲ ਦੋਸਤੀ ਕਰੋ, ਪਰਮਾਤਮਾ ਦੇ ਨਾਮ ਜਪਣ ਵਾਲਿਆਂ ਦੇ ਨਾਲ ਆਪਣੀ ਦੋਸਤੀ ਕਰੋ। ਤੇ ਗੁਰੂ ਸਾਹਿਬ ਜੀ ਇਹ ਵੀ ਨਹੀਂ ਕਹਿੰਦੇ ਕਿ ਤੁਸੀਂ ਆਪਣਾ ਘਰ ਪਰਿਵਾਰ ਛੱਡ ਦਿਓ। ਮਹਾਰਾਜ ਕਹਿੰਦੇ ਕਿ ਤੁਸੀਂ ਜਿਵੇਂ ਵੀ ਜੀ ਰਹੇ ਹੋ ਜੀਓ, ਜਿੱਥੇ ਵੀ ਰਹਿੰਦੇ ਹੋ ਰਹੀ ਜਾਓ। ਬਸ ਕਹਿੰਦੇ ਆਪਣੇ ਮਨ ਦੇ ਵਿੱਚ ਉਸ ਪਰਮਾਤਮਾ ਦਾ ਵਾਸ ਕਰਾ ਲਓ, ਉਸ ਪਰਮਾਤਮਾ ਨੂੰ ਵਸਾ ਲਓ। ਫਿਰ ਕਹਿੰਦੇ ਜਿੱਥੋਂ ਤੁਹਾਨੂੰ ਡਰ ਲੱਗਦਾ ਆ, ਉਹ ਡਰ ਤੁਹਾਡੇ ਅੰਦਰੋਂ ਨਿਕਲ ਜਾਵੇਗਾ। ਹੁਣ ਜੇ ਤੁਸੀਂ ਵੀ ਆਪਣੇ ਅੰਦਰੋਂ ਇਹ ਮੌਤ ਵਾਲਾ ਵਿਚਾਰ, ਮੌਤ ਵਾਲਾ ਡਰ ਕੱਢਣਾ ਚਾਹੁੰਦੇ ਆ, ਰੋਜ਼ਾਨਾ ਬੈਠੋ ਵਾਹਿਗੁਰੂ ਦਾ ਅਭਿਆਸ ਕਰੋ, ਨਾਲ ਹੋ ਸਕੇ ਤਾਂ ਸੰਗਤ ਕਰੋ, ਬਾਣੀ ਨੂੰ ਵਿਚਾਰ ਕੇ ਪੜ੍ਹੋ। ਲਓ ਇਹ 3 ਕੰਮ ਆ, ਜੇ ਕੋਈ ਜੀਵ ਕਰ ਲਵੇ। ਮਹੀਨਾ ਅਸੀਂ ਬਹੁਤ ਜ਼ਿਆਦਾ ਕਹਿ ਰਹੇ ਹਾਂ ਕਿਉਂਕਿ ਮਾਲਕ ਦੀ ਜਦੋਂ ਕਿਰਪਾ ਵਰਸਦੀ ਹੈ ਨਾ, ਤਾਂ ਪਲ ਦੇ ਵਿੱਚ ਇਹ ਸਾਡੀ ਕਾਇਆ ਬਦਲ ਜਾਂਦੀ। ਮਹੀਨਾ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਦੇਖੋ ਕਲਯੁਗੀ ਸਮਾਂ ਚੱਲਦਾ ਆ, ਕਈ ਵਾਰ ਨਹੀਂ ਸਮਾਂ ਮਿਲਦਾ, ਜਾਂ ਕਈ ਵਾਰੀ ਅਸੀਂ ਗੱਲ ਸੁਣ ਲੈਂਦੇ ਹਾਂ ਪਰ ਉਹ ਕਰਨ ਨੂੰ ਦਿਲ ਨਹੀਂ ਕਰਦਾ। ਜੇ ਕੋਈ ਜੀਵ ਇਹ 3 ਕੰਮ ਸ਼ੁਰੂ ਕਰ ਦੇਵੇ ਤਾਂ ਉਹਦੇ ਅੰਦਰੋਂ ਇਹ ਮੌਤ ਵਾਲਾ ਡਰ ਨਿਕਲਣਾ ਸ਼ੁਰੂ ਹੋਵੇਗਾ। ਹੁਣ ਆਪਾਂ ਨੂੰ ਮੂਲ ਮੰਤਰ ਦੇ ਵਿੱਚ ਕੀ ਸਮਝਾਇਆ ਜਾਂਦਾ ਕਿ ਨਿਰਭਉ, ਉਹ ਅਕਾਲ ਪੁਰਖ ਵਾਹਿਗੁਰੂ ਜੀ ਕਹਿੰਦੇ ਨਿਰਭਉ ਆ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਅਸੀਂ ਬੱਚੇ ਉਹਨਾਂ ਦੇ ਹਾਂ, ਪਰ ਅਸੀਂ ਕਿਉਂ ਡਰਦੇ ਪਏ ਹਾਂ? ਕਿਉਂਕਿ ਅਸੀਂ ਮਾਇਆ ਦੇ ਨਾਲ ਦੋਸਤੀ ਪਾਈ ਆ। ਜੇ ਅਸੀਂ ਆਪਣੇ ਪਿਓ ਦੇ ਨਾਲ, ਪਿਤਾ ਦੇ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਦੋਸਤੀ ਪਾ ਲਈਏ, ਫਿਰ ਸਾਡਾ ਵੀ ਡਰ ਅੰਦਰੋਂ ਨਿਕਲ ਜਾਵੇਗਾ। ਕਿਉਂਕਿ ਜੀਵ ਦੇ ਅੰਦਰ ਸਿਮਰਨ ਕਰਦੇ ਕਰਦੇ ਨਾ ਨਾਮ ਦਾ ਵਾਸ ਹੋ ਜਾਂਦਾ, ਤੇ ਉਹ ਜਿਹੜਾ ਨਾਮ ਆ ਨਾ, ਉਹ ਸਭ ਤੋਂ ਉੱਚਾ ਆ। ਬਾਕੀ ਸਾਰੀਆਂ ਚੀਜ਼ਾਂ ਉਸ ਨਾਮ ਤੋਂ ਥੱਲੇ ਆਉਂਦੀਆਂ। ਜੇ ਤੁਸੀਂ ਵੀ ਇਹ ਡਰ ਆਪਣੇ ਅੰਦਰੋਂ ਕੱਢਣਾ ਚਾਹੁੰਦੇ ਆ ਤਾਂ ਨਾਮ ਦਾ ਵਾਸ ਆਪਣੇ ਮਨ ਦੇ ਅੰਦਰ ਕਰਾਓ। ਇਹ ਸ਼ੁਰੂ ਰਸਨਾ ਤੋਂ ਹੋਵੇਗਾ, ਹੌਲੀ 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 ਕਰਦੇ ਕਰਦੇ ਇਹ ਸਾਡੇ ਰੋਮ ਰੋਮ ਦੇ ਵਿੱਚ ਚਲਾ ਜਾਵੇਗਾ।
ਵਾਹਿਗੁਰੂ ਦੇਖੋ, ਵਿਚਾਰ ਆਉਣੇ ਲਾਜ਼ਮੀ ਆ। ਤੁਸੀਂ ਡਰੋ ਨਾ ਕਿ ਇਹ ਵਿਚਾਰ ਸਾਨੂੰ ਆਉਂਦੇ ਆ। ਬਸ ਆਪਣੇ ਮਨ ਨੂੰ ਉਸ ਅਵਸਥਾ ਤੇ ਲਿਜਾ ਕੇ ਬਿਠਾ ਦੇਣਾ ਜਿੱਥੇ ਮਨ ਆਪ ਕੰਟਰੋਲ ਕਰਦਾ ਆਪਣੇ ਵਿਚਾਰਾਂ ਨੂੰ। ਜਿਵੇਂ ਇੱਕ ਰਾਜਾ ਨਹੀਂ ਆਪਣੀ ਪ੍ਰਜਾ ਦੇ ਵਿੱਚ ਸਾਰਾ ਕੁਝ ਕੰਟਰੋਲ ਕਰਦਾ ਹੈ। ਹੁਣ ਰਾਜਾ ਜੋ ਹੈ ਥੋੜ੍ਹਾ ਉੱਚੇ ਸਥਾਨ ਤੇ ਬੈਠਾ ਹੁੰਦਾ, ਇਸੇ ਤਰ੍ਹਾਂ ਆਪਣੇ ਮਨ ਨੂੰ ਵੀ ਆਪਾਂ ਥੋੜ੍ਹਾ ਉੱਚਾ ਚੱਕਣਾ ਆ। 9 ਦਵਾਰਾਂ ਦੇ ਵਿੱਚ ਘੱਟ ਤੇ 10ਵੇਂ ਦਵਾਰ ਦੇ ਵਿੱਚ ਇਹਨੂੰ ਜ਼ਿਆਦਾ ਰੱਖਣਾ ਆ। ਫਿਰ ਮਨ ਹਰ ਇੱਕ ਵਿਚਾਰ ਦੇ ਉੱਤੇ ਕੰਟਰੋਲ ਕਰੇਗਾ। ਫਿਰ ਸਾਡੀ ਮਰਜ਼ੀ ਹੋਵੇਗੀ ਕਿਹੜਾ ਵਿਚਾਰ ਅਸੀਂ ਲੈਣਾ, ਕਿਹੜਾ ਨਹੀਂ। ਤੇ ਜੇ ਸਾਨੂੰ ਕੋਈ ਅਜਿਹਾ ਵਿਚਾਰ ਆ ਵੀ ਗਿਆ ਤਾਂ ਮਨ ਨੂੰ ਕੋਈ ਵੀ ਫਰਕ ਨਹੀਂ ਪਵੇਗਾ।